ਵੈਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਦੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਹਨ। ਇਸ ਦੇ ਬਾਵਜੂਦ ਵੀ Bikram Majithia ਵੱਲੋਂ ਹੱਥ ਪੈਰ ਮਾਰੇ ਜਾ ਰਹੇ ਨੇ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਵੱਲੋਂ ਜਿਹੜੀ 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ, ਜਿੱਥੋਂ ਪਟੀਸ਼ਨ ਰੱਦ ਹੋਈ ਸੀ Bikram Majithia ਦੀ, ਕਿਉਂਕਿ Bikram Majithia ਨੇ ਮੋਹਾਲੀ ਦੀ ਸਥਾਨਕ ਅਦਾਲਤ ਦੇ ਵਿੱਚ ਗੁਹਾਰ ਲਗਾਈ ਸੀ ਕਿ ਮੈਨੂੰ ਜ਼ਮਾਨਤ ਮਿਲੇ, ਮੈਂ ਨਿਰਦੋਸ਼, ਮੈਂ ਦੋਸ਼ੀ ਨਹੀਂ, ਮੈਂ ਬੇਕਸੂਰ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਦਲਾਖੋਰੀ ਦੀ ਰਾਜਨੀਤੀ ਮੇਰੇ ਵਿਰੁੱਧ ਖੇਡ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਨੇ ਅਤੇ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਇੰਨੇ ਕੁ ਖੁਲਾਸੇ ਹੋ ਗਏ ਕਿ Bikram Majithia ਦੇ ਲਗਭਗ ਸਾਰੇ ਰਸਤੇ ਬੰਦ ਹੋ ਗਏ ਹਨ। Bikram Majithia ਤੇ ਰਾਜਨੀਤੀ ਕੀਤੀ ਜਾ ਰਹੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਜਾਂ ਸੱਚਮੁੱਚ Bikram Majithia ਦੋਸ਼ੀ ਨੇ? ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲ ਸਬੂਤ, ਵਿਜੀਲੈਂਸ ਦੇ ਸਰਵ ਉੱਚ ਅਧਿਕਾਰੀਆਂ ਦੇ ਕੋਲ ਸਬੂਤ, ਤੇ ਕਹਿੰਦੇ ਨੇ ਸਬੂਤਾਂ, ਦਲੀਲਾਂ, ਅਪੀਲਾਂ ਅਤੇ ਉਹਨਾਂ 40,000 ਪੰਨਿਆਂ ਦੀ ਰਿਪੋਰਟ ਤੇ ਸਾਨੂੰ ਵਿਸ਼ਵਾਸ ਹੈ ਕਿ ਲੰਮਾ ਸਮਾਂ ਜੇਲ੍ਹ ਦੇ ਵਿੱਚ ਲਾਉਣਾ ਪਵੇਗਾ Bikram Majithia ਨੂੰ। ਕੀ ਇਕੱਲਾ Bikram Majithia ਨੇ ਚਿੱਟਾ ਹੀ ਵੇਚਿਆ? ਹੋਰ ਕਿਹੜੇ ਕਾਲੇ ਕਾਰਨਾਮੇ ਕੀਤੇ ਨੇ Bikram Majithia ਨੇ ਜਦੋਂ ਉਹ ਸੱਤਾ ਦੇ ਵਿੱਚ ਸੀ? ਮਰਹੂਮ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਸਨ, ਸੁਖਬੀਰ ਸਿੰਘ ਬਾਦਲ ਡਿਪਟੀ ਸੀਐਮ ਅਤੇ ਗ੍ਰਹਿ ਮੰਤਰਾਲਾ ਇਹਨਾਂ ਦੇ ਕੋਲ ਸੀ, ਤਾਂ ਫਿਰ ਚਾਂਦੀ ਬਣ ਗਈ, ਪੁੱਠੇ ਸਿੱਧੇ ਹੱਥ ਮਾਰੇ ਗਏ। ਕਿੰਨਾ ਕੁ ਚਿੱਟਾ ਵੇਚਿਆ, ਕਿੰਨਾ ਕੁ ਕਾਰੋਬਾਰ ਕੀਤਾ, ਇਸ ਦੇ ਖੁਲਾਸੇ ਤਾਂ ਜਿਹੜੇ ਅੰਕੜੇ ਕੀਤੇ ਨੇ, ਕਿਉਂਕਿ ਖੁਦ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ ਕਿ 55,000 ਕਰੋੜ ਰੁਪਏ ਤੋਂ ਵੱਧ ਦੀ ਇਨਵੈਸਟਮੈਂਟ ਹੈ Bikram Majithia ਦੀ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਕੰਪਨੀਆਂ ਦੇ ਵਿੱਚ। ਭਈ 55,000 ਕਰੋੜ ਰੁਪਏ ਕਿਵੇਂ ਇਕੱਠਾ ਕੀਤਾ ਗਿਆ? 10 ਸਾਲਾਂ ਦੇ ਵਿੱਚ ਇੰਨੀ ਇਕਨੋਮੀ, ਇੰਨਾ ਪੈਸਾ ਕਿਵੇਂ ਬੂਸਟ ਹੋ ਗਿਆ? ਜਿਹੜੀਆਂ ਕੰਪਨੀਆਂ ਦੇ ਵਿੱਚ ਪੈਸਾ ਲਾਇਆ ਗਿਆ, ਜਿਹੜੀਆਂ ਕੰਪਨੀਆਂ ਦੇ ਥਰੂ ਪੈਸਾ ਚੈਨਲਾਈਜ਼ ਯਾਨੀ ਕਿ ਘੁਮਾਇਆ ਗਿਆ, ਉਹ ਕੰਪਨੀਆਂ ਦੇ ਸਬੂਤ, ਤੱਥ ਅਤੇ ਉਹ ਵਿਅਕਤੀ ਚਿਣ ਚਿਣ ਕੇ ਉਹਦੇ ਵਿੱਚ ਲਿਖ ਦਿੱਤੇ ਗਏ ਨੇ, ਜਿਹੜੀ 40,000 ਪੰਨਿਆਂ ਦੀ ਰਿਪੋਰਟ ਲਿਖੀ ਗਈ ਹੈ। ਜਿਸ ਤਰ੍ਹਾਂ ਬੋਨੀ ਅਜਨਾਲਾ ਨੇ ਕਿਹਾ ਕਿ ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਸੀ, ਚਿੱਟੇ ਦੇ ਵਪਾਰੀ ਸੀ, ਸੱਤਾ ਤੇ ਪਿੰਦੀ, ਸਤਵਿੰਦਰ ਸਿੰਘ ਸੱਤਾ, ਉਹਨੂੰ ਸੱਤਾ ਦੇ ਨਾਮ ਨਾਲ, ਪਰਵਿੰਦਰ ਸਿੰਘ ਪਿੰਦੀ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਇਹ ਦੋ ਡਰੱਗ ਡਰੱਗ ਤਸਕਰ Bikram Majithia ਦੇ ਘਰ ਦੇ ਵਿੱਚ ਰਹਿੰਦੇ ਸੀ। ਰੋਟੀ ਪਾਣੀ ਦਾ ਪ੍ਰਬੰਧ, ਇਵਨ ਦੋ Bikram Majithia ਵੱਲੋਂ ਸਰਕਾਰੀ ਸਿਕਿਉਰਿਟੀ, ਸਰਕਾਰੀ ਗੱਡੀਆਂ ਵੀ ਸੱਤਾ ਅਤੇ ਪਿੰਦੀ ਨੂੰ ਦਿੱਤੀਆਂ ਜਾਂਦੀਆਂ ਸੀ। ਜਿਸ ਤਰ੍ਹਾਂ ਬੀਬੀ ਜਗੀਰ ਕੌਰ ਨੇ ਕਿਹਾ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਤੇ Bikram Majithia ਦੇ ਚਿੱਟੇ ਵੇਚਣ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਤਿਆਨਾਸ਼ ਹੋਇਆ ਹੈ। Bikram Majithia ਦਾ ਨਾਮ ਸਭ ਤੋਂ ਮਸ਼ਹੂਰ ਹੋਇਆ, ਚਾਹੇ ਉਹ ਗੈਂਗਸਟਰ ਦੇ ਨਾਲ ਰਿਸ਼ਤੇਦਾਰੀ ਹੋਵੇ, ਚਾਹੇ ਉਹ ਭਾਈਚਾਰਾ ਹੋਵੇ ਉਹਨਾਂ ਡਰੱਗ ਤਸਕਰਾਂ ਦੇ ਨਾਲ। ਬੋਨੀ ਅਜਨਾਲਾ ਨੇ ਤਾਂ ਚਿੱਠੀ ਵੀ ਲਿਖੀ ਸੀ ਉਹਨਾਂ ਦਿਨਾਂ ਦੇ ਵਿੱਚ ਕਿ ਭਾਈ Bikram Majithia ਨੂੰ ਸਮਝਾ ਲਓ, Bikram Majithia ਜਿਹੜੇ ਕੰਮਾਂ ਵੱਲ ਤੁਰ ਪਿਆ ਹੈ, ਜਿਹੜੇ ਰਸਤਿਆਂ ਤੇ ਤੁਰ ਰਿਹਾ ਹੈ, ਉਹ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਦੇਣਗੇ। ਤਲਵੀਰ ਗਿੱਲ ਨੇ, ਈਡੀ ਦੇ ਸਾਬਕਾ ਡਾਇਰੈਕਟਰ ਰਣਜੀਤ ਸਿੰਘ ਨੇ, ਪੰਜਾਬ ਦੇ ਸਾਬਕਾ ਡੀਜੀਪੀ ਜਿਹੜੇ ਹੈਗੇ ਨੇ ਸਿਧਾਰਥ ਚਟੋਪਾਧਿਆਏ ਨੇ, ਉਹਨਾਂ ਵੱਲੋਂ ਵੀ ਠੋਕ ਕੇ ਗਵਾਹੀਆਂ Bikram Majithia ਦੇ ਵਿਰੁੱਧ ਦਿੱਤੀਆਂ ਗਈਆਂ। 40,000 ਪੰਨਿਆਂ ਦੀ ਰਿਪੋਰਟ, ਦੂਸਰੇ ਪਾਸੇ 400 ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਲੈਣ ਦੇਣ ਕੀਤਾ ਗਿਆ ਮਜੀਠੀਆ ਪਰਿਵਾਰ ਵੱਲੋਂ। 100 ਤੋਂ ਵੱਧ ਬੰਦੇ ਦੀ ਪੁੱਛਗਿੱਛ ਹੋਈ ਹੈ Bikram Majithia ਦੇ ਕੇਸ ਨੂੰ ਲੈ ਕੇ। ਹਾਲੇ ਹੋਰ ਵੀ ਕਈ ਆਉਣ ਵਾਲੇ ਦਿਨਾਂ ਦੇ ਵਿੱਚ ਮਲਟੀਪਲ ਕੇਸ ਪਾਉਣ ਦੀ ਤਿਆਰੀ ਕਰ ਰਹੀ ਹੈ, ਇਹ ਖੁਦ Bikram Majithia ਦੇ ਵਕੀਲ ਕਹਿ ਰਹੇ ਨੇ। Bikram Majithia ਨੇ ਇਕੱਲਾ ਚਿੱਟਾ ਹੀ ਵੇਚਿਆ ਜਾਂ ਕੋਈ ਹੋਰ ਕਾਲੇ ਕਾਰਨਾਮੇ ਵੀ ਕੀਤੇ? ਦੱਸਿਆ ਜਾ ਰਿਹਾ ਹੈ ਕਿ ਕਈ ਮੁੰਡਿਆਂ ਦੇ ਕਤਲ ਵੀ ਕਰਵਾਏ ਨੇ, ਕਈ ਮੁੰਡਿਆਂ ਨੂੰ ਮਰਵਾਇਆ ਵੀ ਹੈ Bikram Majithia ਵੱਲੋਂ। ਕੀ ਇਹ ਸੱਚ ਹੈ? ਫਿਰ ਕਾਨੂੰਨੀ ਕਾਰਵਾਈ ਉਸ ਤਰ੍ਹਾਂ ਕਿਉਂ ਨਹੀਂ ਹੋ ਰਹੀ? ਇਹ ਕਿਸ ਨੇ ਕਿਹਾ ਹੈ? ਇਹ ਕਿਹਾ ਹੈ ਸਿੱਖ ਆਗੂ, ਇੱਕ ਬੜਾ ਵੱਡਾ ਯੂਟਿਊਬਰ ਵੀ ਹੈ, ਪੱਤਰਕਾਰ ਵੀ ਕਹਿ ਸਕਦੇ ਹਾਂ, ਬੂਟਾ ਸਿੰਘ। ਬੂਟਾ ਸਿੰਘ ਨੇ ਕਿਹਾ ਕਿ Bikram Majithia ਨੇ ਕੱਲਾ ਚਿੱਟਾ ਨਹੀਂ ਵੇਚਿਆ, ਉਹਨਾਂ ਨੇ ਪੰਜਾਬ ਦੇ ਮੁੰਡਿਆਂ ਦੇ ਵੀ ਕਤਲ ਕਰਵਾਏ ਨੇ ਤੇ ਸੱਤਾ ਦੇ ਵਿੱਚ ਸੀ, ਸੱਤਾ ਦਾ ਨਸ਼ਾ ਸੀ, ਸੱਤਾ ਦੀ ਦੁਰਵਰਤੋਂ ਕੀਤੀ ਗਈ ਅਤੇ ਧੌਣ ਦੇ ਵਿੱਚ ਕਹਿੰਦੇ ਨੇ ਕਿੱਲਾ ਅੜਿਆ ਹੋਇਆ ਸੀ। ਸੁਪਰ ਸੀਐਮ ਦੇ ਨਾਮ ਵਜੋਂ ਜਾਣੇ ਜਾਂਦੇ ਸੀ Bikram Majithia Shiromani Akali Dal ਦੇ ਵਿੱਚ, ਤੇ Bikram Majithia ਤੋਂ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੱਤਾ ਵੀ ਨਹੀਂ ਹਿਲਦਾ ਸੀ। ਸਮਾਂ ਪੰਜਾਬੀਓ ਬੜਾ ਬਲਵਾਨ ਹੁੰਦਾ ਹੈ, ਸਮਾਂ ਸਮੇਂ ਤੇ ਆ ਕੇ ਠੋਕਰ ਮਾਰਦਾ ਹੈ। ਸਮਾਂ ਰਾਜੇ ਨੂੰ ਭਿਖਾਰੀ ਵੀ ਬਣਾਉਂਦਾ ਹੈ ਤੇ ਭਿਖਾਰੀ ਰਾਜਾ ਵੀ ਬਣਦਾ ਹੈ। ਕਦੇ ਸੋਚਿਆ ਹੋਵੇਗਾ Bikram Majithia ਨੇ ਕਿ ਮੈਨੂੰ ਨਾਭਾ ਦੀ ਨਵੀਂ ਜੇਲ੍ਹ ਦੀ ਹਵਾ ਖਾਣੀ ਪਵੇਗੀ, ਮੈਨੂੰ ਉਹੀ ਖਾਣਾ ਮਿਲੇਗਾ ਜਿਹੜਾ ਆਮ ਕੈਦੀਆਂ ਨੂੰ ਮਿਲਦਾ ਹੈ, ਮੇਰੇ ਨਾਲ ਵੀ ਉਸ ਤਰ੍ਹਾਂ ਟਰੀਟ ਕੀਤਾ ਜਾਵੇਗਾ ਜਿਵੇਂ ਆਮ ਅਪਰਾਧੀਆਂ ਨੂੰ ਟਰੀਟ ਕੀਤਾ ਜਾਂਦਾ ਹੈ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ। ਨਾ ਗਾਰਲਿਕ ਬ੍ਰੈਡ, ਨਾ ਪਾਸਤੇ, ਨਾ ਨਿਊਡਲ, ਨਾ ਮੈਗੀਆਂ ਅਤੇ ਨਾ ਔਰੇਂਜ ਸ਼੍ਰੇਣੀ ਨਹੀਂ ਦਿੱਤੀ ਗਈ ਬੈਰਕ ਸਪੈਸ਼ਲ। ਹਾਲਾਂਕਿ ਉਹ ਕਹਿ ਰਹੇ ਨੇ ਕਿ ਮੇਰੀ ਜਾਨ ਨੂੰ ਖਤਰਾ ਹੈ।
Bikram Majithia ਦੇ ਜਿਵੇਂ ਹੀ ਪੁੱਠੀ ਗਿਣਤੀ ਸ਼ੁਰੂ ਹੋਈ, ਸਾਰੇ ਸਿੱਧੇ ਕੰਮ ਵੀ Bikram Majithia ਦੇ ਪੁੱਠੇ ਹੁੰਦੇ ਗਏ। ਜਿਹੜੇ ਹੱਕ ਵਿੱਚ ਖੜੇ ਸੀ, ਉਹ ਵਿਰੋਧ ਵਿੱਚ ਹੋ ਗਏ। ਜਿਹੜੇ Bikram Majithia ਤੋਂ ਬਿਨਾਂ ਸਾਹ ਨਹੀਂ ਲੈਂਦੇ ਸੀ, ਉਹ Bikram Majithia ਦੇ ਵਿਰੋਧ ਵਿੱਚ ਬੋਲ ਰਹੇ ਨੇ, ਉਹ ਗਵਾਹੀਆਂ ਦੇ ਰਹੇ ਨੇ। ਇਹਨਾਂ ਗਵਾਹੀਆਂ ਨੂੰ ਲੈ ਕੇ ਜਿਸ ਤਰ੍ਹਾਂ ਗਿਆਨੀ ਬੂਟਾ ਸਿੰਘ ਨੇ ਕਿਹਾ ਕਿ ਇਕੱਲਾ ਚਿੱਟਾ ਨਹੀਂ ਵੇਚਿਆ, ਨੌਜਵਾਨਾਂ ਦੇ ਕਤਲ ਵੀ ਹੋਏ ਨੇ, ਜਿਹੜਾ ਇਹਨਾਂ ਦੇ ਨਾਲ ਕਿੰਤੂ ਪਰੰਤੂ ਕਰਦਾ ਸੀ ਉਹਨੂੰ ਇਹ ਮਰਵਾ ਦਿੰਦੇ ਸੀ। ਕਿੰਨਾ ਕੁ ਸੱਚ ਹੈ, ਕਿੰਨਾ ਕੁ ਸਹੀ ਹੈ, ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ। ਇਹਦਾ ਤਾਂ ਪਤਾ ਹੈ ਗਿਆਨੀ ਬੂਟਾ ਸਿੰਘ ਨੂੰ ਹੋਵੇਗਾ, ਉਹ ਸਾਡੇ ਤੋਂ ਬਿਹਤਰ ਜਾਣਦੇ ਨੇ। ਲੇਕਿਨ ਚਿੱਟੇ ਦਾ ਵਪਾਰੀ ਕਿਹਾ ਜਾਂਦਾ ਹੈ ਤਾਂ ਬੀਬੀ ਜਗੀਰ ਕੌਰ ਨੇ ਵੀ ਕਹਿ ਦਿੱਤਾ ਹੈ ਕਿ ਜੇਕਰ ਸਾਡੀ ਸਰਕਾਰ ਦੇ ਵਿੱਚ ਚਿੱਟਾ ਨਾ ਵਿਕਿਆ ਹੁੰਦਾ, ਜੇਕਰ ਸਾਡੀ ਸਰਕਾਰ ਦੇ ਵਿੱਚ ਚਿੱਟੇ ਦੇ ਵਪਾਰੀ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂ ਨਾ ਬਣਦੇ, ਤਾਂ ਸਤਿਆਨਾਸ਼ ਸ਼੍ਰੋਮਣੀ ਅਕਾਲੀ ਦਲ ਦਾ ਨਹੀਂ ਹੋਣਾ ਸੀ, ਕੌਮ ਨੇ ਨਾਲ ਖੜਨਾ ਸੀ। ਜਿਹੜੀ ਕੌਮ ਅੱਜ ਮੂੰਹ ਮੋੜ ਗਈ ਹੈ, ਪਿੱਠ ਦਿਖਾ ਗਈ ਹੈ, ਉਹਨਾਂ ਫਿਰ ਵੀ ਬੀਬੀ ਜਗੀਰ ਕੌਰ ਨੇ ਕਿਹਾ ਕਿ ਉਹਨਾਂ ਨੇ ਪਿੱਠ ਸ਼੍ਰੋਮਣੀ ਅਕਾਲੀ ਦਲ ਨੂੰ ਨਹੀਂ ਦਿਖਾਈ, ਉਹਨਾਂ ਨੇ ਪਿੱਠ ਦਿਖਾਈ ਹੈ ਸੁਖਬੀਰ ਸਿੰਘ ਬਾਦਲ ਅਤੇ ਉਸ ਦੇ ਸਾਥੀਆਂ ਨੂੰ। ਧੰਨਵਾਦ।